ਨੇ ਖਾ ਲਈ। ਵਿਗੜ ਗਈ ਗੱਲਬਾਤ, ਉਹ ਹਾਲਾਤ ਰਹੇ ਨਾ। ਭਾਈਆਂ ਵਿਚਲੀ ਸਾਂਝ, ਉਹ ਜਜ਼ਬਾਤ ਰਹੇ ਨਾ। ਭਾਈਆਂ ਵਿਚਲੀ ਸਾਂਝ, ਉਹ ਜਜ਼ਬਾਤ ਰਹੇ ਨਾ। ਰਿਸ਼ਤਿਆਂ ਵਿੱਚ ਤਰੇੜ ਦਿਨੋਂ ਦਿਨ ਹੋ ਗਈ ਬਾਹਲੀ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ। ਬਾਲ ਅਵਸਥਾ ਵਿੱਚ ਜਦ ਤੂੰ ਸੀ, ਦਿਲ ਵਿੱਚ ਰੀਝਾਂ ਸੁਪਨੇ ਪਾਲੇ। ਫੜ ਉਂਗਲੀ ਤੈਨੂੰ ਤੁਰਨੇ ਪਾਇਆ, ਤੂੰ ਐਸੇ ਰਸਤੇ ਅਪਣਾ ਲਏ। ਫੜ ਉਂਗਲੀ ਤੈਨੂੰ ਤੁਰਨੇ ਪਾਇਆ, ਤੂੰ ਐਸੇ ਰਸਤੇ ਅਪਣਾ ਲਏ। ਸੁੱਖ ਦੇ ਸਾਹ ਨੂੰ ਅੱਜ ਉਹ ਬੈਠੀ, ਵੇਖੇ ਕਰਮਾਂ ਮਾਰੀ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ, ਪੁੱਤ ਨਸ਼ਿਆਂ ਨੇ ਖਾ ਲਏ। ਬਾਪ ਤੇਰਾ ਜਦ ਗੁਜ਼ਰ ਗਿਆ ਸੀ, ਉੱਡ ਗਏ ਸੀ ਸਭ ਹਾਸੇ। ਵੰਡ ਜ਼ਮੀਨਾਂ ਚਾਚੇ ਤੇਰੇ ਹੋ ਗਏ ਸੀ ਇੱਕ ਪਾਸੇ। ਵੰਡ ਜ਼ਮੀਨਾਂ ਚਾਚੇ ਤੇਰੇ ਹੋ ਗਏ ਸੀ ਇੱਕ ਪਾਸੇ। ਜਾਗ ਜਾਗ ਕੇ ਰਾਤਾਂ ਕੱਟੀਆਂ, ਰਾਤ ਡਰਾਵੇ ਕਾਲੀ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ, ਪੁੱਤ ਨਸ਼ਿਆਂ ਨੇ ਖਾ ਲਏ। ਅੱਜ ਮੈਂ ਤਰਸਾਂ ਧੀ ਜੇ ਹੁੰਦੀ, ਦੁੱਖ ਵੰਡਾਉਂਦੀ ਮੇਰਾ। ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਦਾ ਦੁੱਖ ਕਿਹੜਾ। ਧੀਆਂ ਨੂੰ ਨਾ ਮਾਰੋ ਲੋਕੋ, ਧੀਆਂ ਦਾ ਦੁੱਖ ਕਿਹੜਾ। ਮਾਪਿਆਂ ਦੇ ਦੁੱਖ ਦੀ ਗੱਲ ਸੁਣ ਕੇ ਰੁਕਦੀਆਂ ਨਾ ਇੱਕ ਵਾਰੀ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ, ਪੁੱਤ ਨਸ਼ਿਆਂ ਨੇ ਖਾ ਲਏ। ਬੁਰਜ ਹਰੀ ਕਾ ਯਾਦ ਕਰੂਗਾ, ਸਤਨਾਮ ਲਿਖਦੇ ਹੱਡ ਬੀਤੀ। ਮਾਂ ਨੂੰ ਮੋਢਾ ਉਹ ਹੀ ਦੇਵੇ, ਜਿਹਨੇ ਮਾਂ ਦੀ ਸੇਵਾ ਕੀਤੀ। ਮਾਂ ਨੂੰ ਮੋਢਾ ਉਹ ਹੀ ਦੇਵੇ, ਜਿਹਨੇ ਮਾਂ ਦੀ ਸੇਵਾ ਕੀਤੀ। ਕਈ ਤਾਂ ਫਰਜ਼ੀ ਮਾਵਾਂ ਮਗਰੋਂ ਰੋਵਣ ਵਾਰੀ ਵਾਰੀ। ਪੁੱਤ ਨਸ਼ਿਆਂ ਨੇ ਖਾ ਲਏ, ਮਾਂ ਫਿਕਰਾਂ ਨੇ ਖਾ ਲਈ, ਪੁੱਤ ਨਸ਼ਿਆਂ ਨੇ ਖਾ ਲਏ, ਪੁੱਤ ਨਸ਼ਿਆਂ ਨੇ ਖਾ ਲਏ। ਬਹੁਤ ਬਹੁਤ।